ਤੇ ਝੋਨੇ 'ਚ ਫਿਰਦੇ ਹਾਂ ਆਪਾਂ ਨਾ, ਤੇ ਝੋਨੇ ਦੇ ਹਾਲ ਦਿਖਾਉਣੇ ਤੁਹਾਨੂੰ, ਹਾਲ ਮਾੜੇ ਹੋ ਰਹੇ ਆ। ਸੁੰਡੀ ਪੈ ਗਈ ਤੇ ਸੁੰਡੀ ਨੇ ਖਾ ਲਿਆ ਝੋਨਾ ਹਨਾ। ਤੇ ਹੁਣ ਆਪਾਂ ਲਾ ਰਹੇ ਹਾਂ ਉਹਦੇ ਵਿੱਚ ਡੱਕੇ ਦੁਬਾਰੇ। ਪੰਗਾ ਬਹੁਤ ਹੈ ਇਹ, ਔਖਾ ਕੰਮ ਬਹੁਤ ਹੈ। ਤੇ ਆਜੋ ਫਿਰ ਦਿਖਾਈਏ ਤੇ ਜੁੜੇ ਰਹੋ। ਕਿਹੜੇ ਕਿਹੜੇ ਭਰਾ ਆਉਂਦੇ ਆ ਤੇ ਜਿਹੜੇ ਆਉਣਗੇ ਬਾਈ ਕਰਿਓ ਸ਼ੇਅਰ ਫਿਰ, ਹੈਂ ਦੇਖਦੇ ਹਾਂ। ਲੈ ਮਿੱਤਰੋ, ਇੱਧਰ ਸਾਡਾ ਬੱਬੂ ਲਾਈ ਜਾਂਦਾ ਝੋਨਾ, ਝੋਨੇ ਦੇ ਵਿੱਚ ਝੋਨਾ। ਤੇ ਜਿਹੜੇ ਡੱਕੇ ਖਰਾਬ ਹੋਏ ਆ ਤੁਹਾਨੂੰ ਦਿਖਾਉਣੇ ਆ ਕੀ ਹਾਲਾਤ ਹੋ ਗਏ ਉਹਨਾਂ ਦੇ, ਮੱਚ ਗਏ ਹਨਾ ਬੱਬੂ, ਜੜ ਖਰਾਬ ਹੋ ਗਈ ਇਹਨਾਂ ਦੀ ਹਨਾ। ਆਹ ਦੇਖੋ ਜਿਵੇਂ ਆਹ ਹੋ ਰਿਹਾ ਹੁਣ, ਦਿਖਾਉਣਾ ਤੁਹਾਨੂੰ। ਲੈ ਇਹਦਾ ਕੀ ਹਾਲ ਹੋਇਆ, ਲੈ ਹੈ ਹੀ ਨਹੀਂ, ਇਕੱਲਾ ਹੀ ਆ ਜਾਂਦਾ ਆਹ, ਜੜ ਖਤਮ ਹੀ ਹੋ ਗਈ ਇਹਦੀ ਯਾਰ। ਦੇਖੋ ਮਿੱਤਰੋ, ਇਹ ਕਾਰਨ ਆ ਲੈ ਕਿਸੇ ਦੀ ਜੜ ਨਹੀਂ ਆਉਂਦੀ ਨਾਲ, ਸਾਰਾ ਸਿਸਟਮ ਇਹ ਇਸੇ ਲੋਟ ਹੀ ਹੋ ਰਿਹਾ ਨਾ। ਤੇ ਹੈ ਇਹ ਜ਼ਿਆਦਾਤਰ ਦੋ ਕਿਆਰਿਆਂ 'ਚ, ਦੋ ਤਿੰਨ ਕਿਆਰਿਆਂ 'ਚ, ਬਾਕੀ ਸਾਰਾ ਇੱਧਰ ਬਚਤ ਰਹਿ ਗਈ। ਹੁਣ ਇਹ ਹਾਲਾਤ ਕੀ ਹੋਏ ਤੇ ਕਿਉਂ ਹੋਏ, ਇਹ ਤੁਸੀਂ ਕਰਿਓ ਕਮੈਂਟ, ਦੱਸਿਓ ਫਿਰ। ਤੇ ਕਿਹੜੇ ਕਿਹੜੇ ਭਰਾ ਜੁੜਦੇ ਆ, ਸ਼ੇਅਰ ਕਰੀ ਚੱਲਿਓ। ਤੇ ਤੁਹਾਨੂੰ ਦਿਖਾਤਾ ਵੀ ਆਹ ਹਾਲਾਤ ਹੋ ਗਏ ਝੋਨੇ ਦੇ। ਇੱਧਰਲੇ ਪਾਸੇ ਬਈ ਸਹੀ ਆ ਨਾ, ਆਹ ਸਾਰੀ ਸਾਈਡ ਇੱਧਰੋਂ ਠੀਕ ਹੈ ਤੇ ਉਧਰਲੇ ਪਾਸੇ ਸਾਰਾ ਖਰਾਬ ਹੈ। ਇੱਧਰੋਂ ਆ ਦੇਖੋ ਬੂਝਾ ਵਾਜਾ ਸਹੀ ਮਾਰੀ ਜਾਂਦਾ, ਜਮਾਂ ਸਹੀ ਚੱਲ ਪਿਆ ਹਨਾ, ਪੌਦ ਪੂਦ ਇੱਧਰਲਾ ਕੰਮ ਘੈਂਟ ਹੈ। ਤੇ ਉਧਰਲੇ ਪਾਸੇ ਖਰਾਬ ਹੋਈ ਜਾਂਦੇ ਇੱਕ ਸਾਈਡ। ਤੇ ਹੋਰ ਦੱਸੋ ਬਾਈ ਕੀ ਹਾਲ ਚਾਲ ਆ? ਤੇ ਆ ਜਾਓ ਫਿਰ ਕਮੈਂਟਾਂ 'ਚ ਵੀ ਜਿਹੜੇ ਜਿਹੜੇ ਭਰਾ ਆਉਂਦੇ ਆ, ਤੇ ਕਰਦੇ ਆ ਗੱਲਾਂ ਬਾਤਾਂ। ਤੇ ਤੁਹਾਡੇ ਏਰੀਏ ਦੇ ਵਿੱਚ ਮੌਸਮ ਵੀ ਜ਼ਰੂਰ ਦੱਸਿਓ ਬਾਈ, ਮੌਸਮ ਕਿੱਦਾਂ ਦਾ ਹਨਾ। ਤੇ ਬਹੁਤ ਮੀਂਹ ਪਿਆ ਆਪਣੇ ਦੋ ਦਿਨ ਪਹਿਲਾਂ, ਤੇ ਅੱਜ ਠੀਕ ਆ, ਗਰਮੀ ਦੁਬਾਰੇ ਹੋਈ ਪਈ ਹੈ, ਆਉਣ ਦੇ ਚਾਂਸ ਲੱਗਦੇ ਆ। ਤੇ ਜਿਹੜੇ ਜਿਹੜੇ ਭਰਾਵਾਂ ਨੇ ਆਪਣਾ YouTube channel subscribe ਨਹੀਂ ਕਰਿਆ ਉਹ ਕਰ ਲਿਓ ਹਨਾ। ਤੇ ਬੱਬੂ ਲਾਈ ਜਾਂਦਾ ਡੱਕੇ, ਤੇ ਤੁਹਾਨੂੰ ਮੱਚੇ ਹੋਏ ਡੱਕੇ ਵੀ ਦਿਖਾਉਣੇ ਆ ਜਿਹੜੇ ਖਤਮ ਹੀ ਹੋ ਗਏ ਜਮਾਂ ਯਾਰ। ਹਾਂ ਦੇਖੋ ਇੱਧਰਲੇ ਨਾਲੋਂ ਉਧਰ ਨਾਲੋਂ ਇੱਧਰ ਜ਼ਿਆਦੇ ਆ। ਇੱਧਰ ਚੱਲਦੇ ਆ ਆਪਾਂ ਥੋੜ੍ਹਾ ਜਿਹਾ, ਤੁਹਾਨੂੰ ਚੱਲ ਕੇ ਦਿਖਾਉਣੇ ਆ ਕਿੱਥੇ ਮੱਚੇ ਆ ਵਾਲੇ ਹਨਾ। ਤੇ ਚਲੋ ਆਜੋ ਆਜੋ, ਕਿਹੜੇ ਕਿਹੜੇ ਭਰਾ ਜੁੜੀ ਜਾਂਦੇ ਆ, ਸ਼ੇਅਰ ਕਮੈਂਟ ਜ਼ਰੂਰ ਕਰਿਓ ਬਾਈ ਹਨਾ, ਕਿੱਥੋਂ ਕਿੱਥੋਂ ਆਪਣੇ ਨਾਲ ਭਰਾ ਜੁੜੀ ਜਾਂਦੇ ਆ। ਤੇ ਹੋਰ ਸੁਣਾਓ ਕੀ ਹਾਲ ਚਾਲ ਹੈ, ਮੌਸਮ ਕਿਵੇਂ ਦਾ ਤੇ ਕੀ ਹਾਲਾਤ ਹੈ ਅੱਜ ਦੇ ਮੌਸਮ ਦੇ ਹਨਾ। ਆਹ ਦੇਖੋ ਆਹ ਡੱਕੇ ਤਾਂ ਹਜੇ ਲੱਗਦਾ ਵੀ ਚੱਲ ਪੈਣਗੇ। ਤੇ ਆਹ ਦੇਖੋ ਜਿਵੇਂ ਆਹ ਹੋ ਰਿਹਾ ਲੈ, ਆਹ ਦਿਖਾਉਣੇ ਆਪਾਂ ਤੁਹਾਨੂੰ, ਇਹਦੇ ਹੈ ਹੀ ਨਹੀਂ ਕੁਛ, ਜੜ ਹੀ ਨਹੀਂ ਆਉਂਦੀ ਲੈ। ਆਹ ਹਾਲਾਤ ਹੋ ਗਏ ਇਹਦੇ ਬਾਈ, ਜੜ ਹੈ ਹੀ ਨਹੀਂ ਕਿਸੇ ਦੇ ਨਾਲ। ਆਹ ਦੇਖੋ ਆਹ ਜਿਹੜੇ ਮੱਚ ਗਏ ਨਾ, ਇਹਦੀ ਹੈਗੀ ਆ ਕਰੜਾ ਹੋ ਰਿਹਾ। ਤੇ ਹੋਰ ਦੱਸੋ ਤੁਹਾਡੇ ਮੌਸਮ ਕਿੱਦਾਂ ਦਾ, ਕਿਹੜਾ ਏਰੀਆ ਤੇ ਕਿਵੇਂ ਦਾ ਮੌਸਮ ਆ ਤੇ ਫਸਲਬਾੜੀ ਕਿਵੇਂ ਦੀ ਹੈ। ਤੇ ਇਕੱਤੀ ਭਰਾ ਜੁੜ ਗਏ ਲੈ। ਤੇ ਆ ਜਾਓ ਫਿਰ ਤੁਹਾਨੂੰ ਦਿਖਾਉਣੇ ਆ ਖੇਤਾਂ ਵਾਲੀ ਰੌਣਕ, ਖੇਤਾਂ ਵਾਲਾ ਮਾਹੌਲ। ਤੇ ਜਿਹੜੇ ਜਿਹੜੇ ਭਰਾ ਜੁੜੀ ਜਾਂਦੇ ਆ, ਸ਼ੇਅਰ ਜ਼ਰੂਰ ਕਰ ਦਿਓ ਹਨਾ ਲਾਈਵ ਨੂੰ ਆਪਣੇ ਨੂੰ। ਤੇ ਕਿਉਂਕਿ ਆਪਾਂ ਲਾਈਵ ਹੁੰਦੇ ਨਹੀਂ ਬਈ, ਬਹੁਤ ਘੱਟ ਹੁੰਦੇ ਆ। ਤੇ ਜਦੋਂ ਦਾ ਆਪਾਂ ਇਹ ਚੈਨਲ ਬਣਾਇਆ ਹਨਾ YouTube ਤੇ, ਤੇ ਮੈਨੂੰ ਲੱਗਦਾ ਵੀ ਅੱਜ ਆਪਾਂ ਦੂਜੀ ਵਾਰ ਲਾਈਵ ਹੋ ਰਹੇ ਹਾਂ ਹਨਾ। ਤੇ ਹੁਣ ਹੋਇਆ ਕਰਾਂਗੇ ਆਪਾਂ। ਤੇ ਆ ਜਾਓ ਫਿਰ, ਕੋਈ ਜਾਣਕਾਰੀ ਹੋਈ ਤਾਂ ਉਹ ਵੀ ਸਾਂਝੀ ਕਰ ਲਿਓ। ਤੇ ਇੱਧਰਲਾ ਝੋਨਾ ਵੀ ਓਕੇ ਹੈ। ਤੇ ਆਹ ਦਿਖਾਉਣੇ ਆ ਤੁਹਾਨੂੰ, ਆਹ ਅਗੇਤਾ ਝੋਨਾ ਲੱਗਿਆ ਹੋਇਆ ਦੋ ਸੌ ਬਾਰਾਂ, ਘੈਂਟ ਫਸਲ ਹੈ। ਤੇ ਬਾਕੀ ਤੁਸੀਂ ਦੱਸ ਦਿਓ ਤੁਹਾਡੇ ਏਰੀਏ ਦੇ ਵਿੱਚ ਕਿਵੇਂ ਦਾ ਮੌਸਮ ਆ ਤੇ ਕਿਵੇਂ ਦੀ ਫਸਲ ਖੜੀ ਆ ਨਾ। ਤੇ ਕਰਿਓ ਕਮੈਂਟ। ਇੱਧਰ ਮੂੰਗੀਆਂ ਮਾਂਗੀਆਂ ਦੀ ਵਾਢੀ ਚੱਲੀ ਜਾਂਦੀ ਹੈ, ਤੁਹਾਨੂੰ ਦੇਖਦੇ ਹੋਣੇ ਦੂਰ ਮਸ਼ੀਨ ਫਿਰਦੀ ਹੈ ਨਾ। ਤੇ ਹੋਰ ਸੁਣਾਓ, ਖੇਤਾਂ ਵਾਲੇ ਮਾਹੌਲ ਬਾਈ ਅਲੱਗ ਹੀ ਹੁੰਦਾ ਨਾ, ਬਹੁਤ ਨਜ਼ਾਰਾ ਆਉਂਦਾ। ਜਿਹੜਾ ਨਜ਼ਾਰਾ ਖੇਤਾਂ ਦਾ ਆਉਂਦਾ ਬਈ ਕਿਤੇ ਨਹੀਂ ਆਉਂਦਾ। ਦੇਖੋ ਤੁਸੀਂ ਹਰਿਆਲੀ ਹਰਿਆਲੀ ਹੋ ਗਈ ਹਨਾ, ਚਾਰ ਚੁਫੇਰੇ ਮੀਂਹ ਦੇ ਨਾਲ ਇਹੋ ਜਿਹਾ ਮੌਸਮ ਹੋਇਆ ਕਿ ਹਰੇ ਬਾਈ ਹਰੇ ਬਾਈ ਹੋ ਗਈ ਤੇ ਨਜ਼ਾਰਾ ਆਈ ਜਾਂਦਾ ਜਮਾ। ਤੇ ਬਾਈ ਕਹਿੰਦਾ ਮੌਸਮ ਖਰਾਬ ਆ। ਅੱਛਾ ਬਾਈ, ਮੌਸਮ ਬਾਈ ਆਪਣੇ ਵੀ ਖਰਾਬ ਸੀ, ਅੱਜ ਹੀ ਧੁੱਪ ਜੀ ਕੱਢੀ ਆ ਰੱਬ ਨੇ ਹਨਾ। ਦੋ ਦਿਨ ਹੋ ਗਏ ਆਪਣੇ ਵੀ ਬਹੁਤ ਮੌਸਮ ਖਰਾਬ ਸੀਗਾ ਤੇ ਅੱਜ ਥੋੜ੍ਹਾ ਸਹੀ ਹੋਇਆ, ਪਰ ਹਜੇ ਦੋ ਦਿਨ ਹੋਰ ਦੱਸ ਰਹੇ ਆ ਵੀ ਮੌਸਮ ਖਰਾਬ ਹੈ। ਬਾਕੀ ਦੇਖਦੇ ਆ ਕੀ ਬਣਦਾ ਹਨਾ ਮੌਸਮ ਦਾ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਮੂੰਗੀਆਂ ਮਾਂਗੀਆਂ ਵੱਢੀ ਜਾਂਦੇ ਆ, ਮਸ਼ੀਨਾਂ ਚੱਲੀ ਜਾਂਦੀਆਂ। ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿੰਦੇ ਆ ਫਿਰ ਤੁਹਾਨੂੰ ਆਪਾਂ। ਆਹ ਫਿਰਦੀ ਆ ਕੰਬਾਈਨ ਮਿੱਤਰੋ, ਤੇ ਮੂੰਗੀ ਵੱਢੀ ਜਾਂਦੇ ਆ। ਤੇ ਇਦੋਂ ਪਹਿਲਾਂ ਮੂੰਗੀ ਵਾਲਿਆਂ ਦੇ ਡਰ ਹੋ ਰਿਹਾ ਸੀਗਾ ਵੀ ਵੱਢੀ ਜਾਊਗੀ ਕਿ ਨਹੀਂ ਵੱਢੀ ਜਾਂਦੀ ਹਨਾ, ਕਿਉਂਕਿ ਮੂੰਗੀਆਂ ਤੇ ਸਪਰੇਹਾਂ ਕਰੀਆਂ ਸੀ ਜਿਨ੍ਹਾਂ ਤੇ, ਉਹ ਜ਼ਿਆਦਾ ਖਰਾਬ ਹੋ ਗਈਆਂ ਸੀ, ਉੱਤੋਂ ਮੀਂਹ ਪੈ ਗਿਆ। ਤੇ ਆਹ ਝੋਨਾ ਆਪਾਂ ਕੱਲ੍ਹ ਲਾਇਆ ਤੇ ਇਹਨੂੰ ਹੋ ਗਏ ਘੱਟੋ ਘੱਟ ਬਾਈ ਤੇਈ ਦਿਨ ਲਾਏ ਨੂੰ ਹਨਾ। ਇਹ ਬਾਈ ਦਿਨਾਂ ਦਾ, ਬਾਈ ਤੇਈ ਦਿਨਾਂ ਦੀ ਫਸਲ ਹੈ। ਤੇ ਇੱਧਰਲੀ ਕੱਲ੍ਹ ਲਾਈ ਹੈ। ਤੇ ਇੱਧਰ ਆਪਣੇ ਪੜੋਸੀਆਂ ਦਾ ਵੀ ਦਿਖਾਉਣਾ ਤੁਹਾਨੂੰ, ਉਹਦੇ 'ਚ ਦਿੱਕਤ ਆ ਗਈ, ਕਰਾਹਾ ਬਹੁਤ ਲਾਇਆ ਸੀ ਉਹਨਾਂ ਨੇ ਯਾਰ, ਤੇ ਕਰਾਹਾ ਲਾਉਣ ਨਾਲ ਮਿੱਤਰੋ ਖਰਾਬ ਹੋ ਗਿਆ ਯਾਰ ਝੋਨਾ। ਚਲੋ ਕੋਈ ਕੋਈ ਭਰਾ ਜੁੜ ਜਾਂਦਾ ਹਨਾ, ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸਿਓ ਵੀ ਜ਼ਰੂਰ ਬਾਈ ਯਾਰ, ਇਹਦਾ ਕੋਈ ਹੱਲ ਹੈ ਕਿ ਨਹੀਂ ਹੈ ਹਨਾ।
ਬਹੁਤ ਰੇਹਾਂ ਰੂਹਾਂ ਪਾਤੀਆਂ, ਆਹ ਹਾਲਾਤ ਹੋ ਗਿਆ ਝੋਨੇ ਦੇ। ਠੀਕ ਹੈ, ਯੁਵਰਾਜ ਕਾਜਲ ਕਹਿੰਦਾ ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੋ? ਤੇ ਇਹਦਾ ਕੋਈ ਹੱਲ ਹੈ ਤਾਂ ਕਿਸੇ ਭਰਾ ਕੋਲੇ ਜ਼ਰੂਰ ਦੱਸਿਓ ਆਪਾਂ ਨੂੰ, ਹਨਾ। ਆਪਣੇ ਗੁਆਂਢੀ ਆ ਬਾਈ, ਆਪਾਂ ਇਹਨਾਂ ਨੂੰ ਦੱਸ ਦਿਆਂਗੇ। ਤੇ ਹੁੰਦਾ ਹੋਇਆ ਕਈ ਵਾਰ ਕਿਸੇ ਦਾ ਭਲਾ ਹੋ ਜਾਂਦਾ ਨਾ ਕਿਸਾਨ ਭਰਾ ਦਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰ ਭਰਾਵਾਂ ਦੇ ਭਰਾਵਾ ਕੰਮ ਔਖਾ ਹੀ ਹੁੰਦਾ, ਫਸਲ ਜਿੰਨਾ ਚਿਰ ਵੱਢ ਕੇ ਕੱਢ ਕੇ ਘਰੇ ਨਹੀਂ ਆਉਂਦੀ ਹਨਾ, ਛੇ ਮਹੀਨੇ ਖੇਤਾਂ ਦੇ ਵਿੱਚ ਬੰਦਾ ਮਿਹਨਤ ਕਰੀ ਜਾਂਦਾ। ਤੇ ਕਿੱਡਾ ਵੱਡਾ ਜਿਗਰਾ, ਕਿੱਡਾ ਵੱਡਾ ਹੌਸਲਾ ਹੁੰਦਾ ਨਾ ਵੀ ਫਸਲ ਆਊਗੀ ਤਾਂ ਫੇਰ ਮਸਲੇ ਹੱਲ ਹੋਣਗੇ। ਤੇ ਕਈ ਵਾਰ ਜਮਾਂ ਪੱਕੀ ਫਸਲ ਤੇ ਰੱਬ ਗੜੇ ਮਾਰ ਜਾਂ ਕੋਈ ਹੋਰ ਹਨਾ ਖਰਾਬ ਕਰ ਜਾਂਦਾ, ਕਈ ਸਿਸਟਮ ਬਣ ਜਾਂਦੇ ਆ। ਪਰ ਫੇਰ ਵੀ ਕਿਸਾਨ ਆ ਯਾਰ ਜਿਹੜਾ ਡੋਲਦਾ ਨਹੀਂ ਯਾਰ, ਹੌਸਲਾ ਵੱਡਾ ਰੱਖਦਾ, ਉੱਥੋਂ ਫਿਰ ਖੜਾ ਹੋ ਜਾਂਦਾ, ਕਹਿੰਦਾ ਚੱਲ ਕੋਈ ਨਹੀਂ ਅਗਲੀ ਫਸਲ ਸਹੀ। ਤੇ ਆ ਜਾਓ ਤੁਹਾਨੂੰ ਚੱਲਦੇ ਆ ਮੂੰਗੀ ਵਾਲੇ ਵੀ, ਆਪਾਂ ਮੂੰਗੀ ਵੱਢੀ ਜਾਂਦੇ ਵੀ ਦਿਖਾਉਣੇ ਆ। ਤੇ ਹੋਰ ਸੁਣਾਓ ਤੁਸੀਂ। ਤੇ ਆਹ ਬਾਈ ਆਹ ਵੈਰਾਈਟੀ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਵੀ ਹੈਗੀ ਆ, ਕਿਹੜਾ ਕਿਹੜਾ ਏਰੀਆ ਤੁਹਾਡਾ ਤੇ ਕਿੱਥੇ ਕਿੱਥੇ ਆਣਾ। ਕਈ ਇਹਨੂੰ ਭੰਗ ਕਹਿ ਜਾਂਦੇ ਆ ਤੇ ਕਈ ਇਹਨੂੰ ਸੁੱਖਾ ਕਹਿ ਦਿੰਦੇ ਆ ਨਾ। ਇਹ ਪਤੰਦਰ ਬਿਨਾਂ ਬੀਜੇ ਤੋਂ, ਬਿਨਾਂ ਸੇਵਾ ਕਰੇ ਤੋਂ, ਕੋਈ ਰੇਹ ਨਹੀਂ ਪੈਂਦੀ, ਕੋਈ ਸਪਰੇਅ ਨਹੀਂ ਹੁੰਦੀ ਹਨਾ, ਕੋਈ ਗੋਡੀ ਨਹੀਂ ਪਾਉਂਦਾ, ਕੁਛ ਨਹੀਂ ਕਰਦਾ ਤੇ ਆਪ ਦਾ ਧੱਕੇ ਨਾਲ ਹੀ ਹੁੰਦਾ ਤੁਰਿਆ ਆਉਂਦਾ। ਤੇ ਜਿੱਧਰ ਆਪਾਂ ਫਸਲ ਤੇ ਜਿਹੜੀ ਤੇ ਰੇਹ ਸਪਰੇਅ ਇੰਨਾ ਜ਼ੋਰ ਲਾਉਣੇ ਆ, ਉਹ ਮਾੜੀ ਭਾਵੇਂ ਰਹਿ ਜੇ। ਇਹੀ ਹਾਲ ਬਾਈ ਜਿੰਨੀ ਫਸਲ ਦੇ ਵਿੱਚ ਜਿਹੜੇ ਖਰਪਤਵਾਰ ਕਹਿ ਦਿੰਦੇ ਆਪਾਂ, ਕੱਖ ਕਹਿ ਦਿੰਦੇ ਆ ਹਨਾ, ਉਹਨਾਂ ਦਾ ਹੁੰਦਾ ਹਾਲ। ਜਿੰਨਾ ਚੀਜ਼ਾਂ ਤੇ ਆਪਾਂ ਜ਼ੋਰ ਲਾਉਣੇ ਆ, ਮਿਹਨਤ ਕਰਦੇ ਆ, ਉਹ ਤਾਂ ਕਈ ਵਾਰ ਮਾੜੀ ਰਹਿ ਜਾਂਦੀ। ਤੇ ਜਿਹੜੇ ਕੱਖ ਕੁੱਖ ਹੁੰਦੇ ਆ, ਇਹਨਾਂ ਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਆ, ਇਹ ਪਤੰਦਰ ਆਪ ਦੀ ਆਪ ਧੱਕੇ ਨਾਲ ਹੋ ਜਾਂਦੇ ਆ। ਦੇਖੋ ਤੁਸੀਂ ਸਿਸਟਮ ਤੇ ਕੀ ਆ ਹਨਾ। ਨਵਾਂ ਸ਼ਹਿਰ ਬਾਈ ਕਹਿੰਦਾ ਹੈ। ਠੀਕ ਆ ਬਾਈ ਜੀ, ਧੰਨਵਾਦ, ਨਵੇਂ ਸ਼ਹਿਰ ਤੋਂ ਬਾਈ ਹੋਰੇ ਜੁੜੇ। ਤੇ ਕਰਿਓ ਬਾਈ ਆਪਣੇ ਲਾਈਵ ਨੂੰ ਸ਼ੇਅਰ, ਤੇ ਆਪਾਂ ਹੁਣ YouTube ਤੇ ਲਾਈਵ ਜ਼ਰੂਰ ਹੋਇਆ ਕਰਾਂਗੇ। ਤੇ ਆਪਣਾ ਇਹੀ Dandiwal jatt life ਦੇ ਨਾਂ ਤੇ Facebook ਤੇ Instagram ਤੇ ਵੀ ਹਨਾ I D page ਹੈਗੇ ਆ, ਤੇ ਹੋ ਸਕਦਾ ਤੁਸੀਂ ਉਧਰ ਫੋਲੋ ਕਰ ਰੱਖਿਆ ਹੋਵੇ ਹਨਾ। ਤੇ ਮਾਹੌਲ ਦੱਸੋ ਬਾਈ ਖੇਤਾਂ ਵਾਲਾ, ਕਿਹੜੇ ਕਿਹੜੇ ਭਰਾਵਾਂ ਨੂੰ ਵਧੀਆ ਲੱਗਦਾ ਹਨਾ। ਤੇ ਕਿਉਂਕਿ ਆਪਾਂ ਚੈਨਲ ਦਾ ਨਾਮ ਵੀ ਆਪਣਾ Dandiwal jatt life ਹੀ ਰੱਖਿਆ ਨਾ, ਤੇ ਇਹਦੇ 'ਚ ਆਪਾਂ ਜੱਟਾਂ ਦੀ ਲਾਈਫ ਹੀ ਦਿਖਾਉਣੀ ਹੈ ਵੀ ਕਿਵੇਂ ਹੁੰਦੀ ਹੈ, ਕਿੱਦਾਂ ਦੀ ਹੁੰਦੀ ਹੈ, ਕਿੰਨੇ ਕੰਮ ਔਖੇ ਹੁੰਦੇ ਆ ਨਾ। ਉਸ ਬੇਸ ਦੇ ਉੱਤੇ ਹੀ ਆਪਾਂ ਆਪਣੇ ਪੇਜ ਦਾ, ਆਪਣੇ ਚੈਨਲ ਦਾ ਤੇ ਇੰਸਟਾਗ੍ਰਾਮ I D ਦਾ ਨਾਂ ਰੱਖਿਆ ਹੋਇਆ। ਤੇ ਜ਼ਿਆਦਾਤਰ ਆਪਣੇ ਨਾਲ ਜੁੜੇ ਵੀ ਬਾਈ ਉਹੀ ਭਰਾ ਹੋਏ ਆ ਨਾ। ਤੇ ਆ ਜਾਓ ਫਿਰ ਦੇਖਦੇ ਹਾਂ ਕਿਹੜੇ ਕਿਹੜੇ ਭਰਾ ਆਉਂਦੇ ਅੱਜ, ਚਲਾਵਾਂਗੇ ਲੰਮਾ ਲਾਈਵ। ਤੇ ਜੇ ਕਿਸੇ ਭਰਾ ਨੇ ਮੈਸੇਜ ਕੀਤਾ ਤਾਂ ਉਹਦੇ ਨਾਲ ਵੀ ਕਰਾਂਗੇ ਗੱਲਾਂ ਬਾਤਾਂ, ਕਮੈਂਟਾਂ 'ਚ ਆ ਜਾਓ। ਤੇ ਜਿਹੜੇ ਜਿਹੜੇ ਭਰਾ ਆਉਂਦੇ ਆ ਉਹਨਾਂ ਨਾਲ ਵੀ ਕਰਾਂਗੇ ਗੱਲਾਂ ਬਾਤਾਂ। ਹੋਰ ਸੁਣਾਓ ਕੀ ਹਾਲ ਚਾਲ ਹੈ? ਤੇ ਕਿਹੜਾ ਏਰੀਆ, ਜਿਹੜੇ ਭਰਾ ਜੁੜੇ ਹੋਏ ਆ ਨਾ, ਜਿੰਨੇ ਭਰਾ ਦੇਖੀ ਜਾਂਦੇ ਬਾਈ, ਤੁਸੀਂ ਕਮੈਂਟ ਜ਼ਰੂਰ ਕਰੋ ਯਾਰ, ਕਿਉਂਕਿ ਕਮੈਂਟ ਕਰੋਗੇ ਫੇਰ ਹੀ ਗੱਲਬਾਤ ਬਣੂਗੀ, ਆਪਣੀਆਂ ਗੱਲ ਅੱਗੇ ਵਧੂਗੀ ਹਨਾ। ਨਵੇਂ ਨਵੇਂ ਸੁਝਾਅ ਹੁੰਦੇ ਆ ਭਰਾਵਾਂ ਦੇ, ਤੇ ਬਹੁਤ ਭਰਾਵਾਂ ਦੇ ਬਈ ਬਹੁਤ ਵਧੀਆ ਤਰੀਕੇ, ਤਜਰਬੇ ਹਨਾ, ਬਹੁਤ ਕੁਝ ਮਿਲਦਾ ਇਹਦੇ ਤੋਂ। ਤੇ ਜਿਹੜੀਆਂ ਚੀਜ਼ਾਂ ਆਪਾਂ ਨੂੰ ਨਹੀਂ ਪਤਾ ਹੁੰਦਾ ਤੇ ਪਤਾ ਨਹੀਂ ਕਿੱਥੋਂ ਦਾ ਬੰਦਾ ਆਪਣੇ ਨਾਲ ਜੁੜਿਆ ਹੁੰਦਾ, ਸਰਕਲ ਦੇ ਵਿੱਚ ਆਉਂਦਾ ਹਨਾ, ਤੇ ਕਈ ਵਾਰ ਬਹੁਤ ਚੰਗੀ ਜਾਣਕਾਰੀ, ਵਧੀਆ ਜਾਣਕਾਰੀ ਦੇ ਕੇ ਜਾਂਦਾ ਯਾਰ, ਤੇ ਜਿਹੜੀ ਆਪਾਂ ਨੂੰ ਕਿਤੋਂ ਵੀ ਨਹੀਂ ਮਿਲਦੀ ਹੁੰਦੀ, ਕਿਤਾਬਾਂ 'ਚੋਂ ਵੀ ਨਹੀਂ ਮਿਲਦੀ ਹੁੰਦੀ ਬਾਈ, ਠੀਕ ਹੈ। ਪਰ ਇੱਕ ਕਿਸੇ ਬੰਦੇ ਦੇ ਐਕਸਪੈਰੀਮੈਂਟ ਕਰੇ ਹੁੰਦੇ ਆ, ਤਜਰਬੇ ਕਰੇ ਹੁੰਦੇ ਆ ਨਾ, ਉਹ ਚੀਜ਼ਾਂ ਆਪਾਂ ਨੂੰ ਮਿਲ ਜਾਂਦੀਆਂ ਇਹਦੇ ਤੋਂ। ਤੇ ਇਹ ਚੀਜ਼ ਜ਼ਰੂਰ ਸਾਂਝੀ ਕਰਿਆ ਕਰੋ ਸਾਰੇ ਭਰਾ ਯਾਰ। ਤੇ ਹੋਰ ਸੁਣਾਓ, ਕੀ ਹਾਲ ਚਾਲ ਹੈ? ਤੇ ਦੱਸੋ ਆਪੋ ਆਪਣੇ ਏਰੀਏ ਦਾ ਮੌਸਮ ਤੇ ਫਸਲਬਾੜੀ ਦਾ ਹਾਲ ਚਾਲ ਕਿੱਦਾਂ ਦਾ, ਕੀ ਕੁਛ ਹੈ ਨਾ। ਤੇ ਰੌਣਕ ਮੇਲੇ ਲੱਗੇ ਆ ਬਈ ਖੇਤਾਂ ਵਾਲੇ, ਤੇ ਜ਼ਿਮੀਂਦਾਰ ਭਰਾ ਆ ਸਕੂਟੀਆਂ ਨੇ ਬਚਾ ਤੇ ਆ ਆਉਂਦੀਆਂ, ਇਹਨਾਂ ਤੇ ਕੰਮ ਚੱਲਦਾ। ਮੋਟਰਸਾਈਕਲਾਂ ਦਾ ਖਰਚਾ ਰੁਕ ਗਿਆ। ਠੀਕ ਹੈ ਜੀ। ਤੇ ਬਾਕੀ ਤੁਸੀਂ ਸੁਣਾਓ ਬਈ ਕੀ ਹਾਲ ਚਾਲ ਆ ਤੇ ਕਿੱਦਾਂ ਦਾ ਮੌਸਮ ਆ? ਆਜੋ ਤੁਹਾਨੂੰ ਅੱਗੇ ਚੱਲ ਕੇ ਸੋਲਰ ਵਾਲੀ ਮੋਟਰ ਵੀ ਦਿਖਾਉਣੇ ਆ। ਟਾਈਮ ਬਾਈ ਪੰਜ ਵੱਜ ਕੇ ਚੌਂਤੀ ਮਿੰਟ ਹੋ ਗਏ ਹਨਾ, ਤੇ ਹਜੇ ਵੀ ਸਾਡੀ ਲਾਡਲੀ ਚੱਲੀ ਜਾਂਦੀ ਆ, ਪਾਣੀ ਚਾਹੇ ਜਮਾਂ ਨਹੀਂ ਆਉਂਦਾ। ਆਹ ਦੇਖੋ ਤੁਸੀਂ, ਖਾਲ ਦੇ ਵਿੱਚ ਜਮਾਂ ਝਰਨਾ ਹੀ ਆਉਂਦਾ ਹਨਾ, ਮਾੜਾ ਮਾੜਾ ਬੂੰਦਾਂ ਬੂੰਦਾਂ ਦੇ ਨਾਲ ਜੁੜ ਕੇ ਆਉਂਦਾ। ਤੇ ਪਰ ਉਧਰ ਤੁਹਾਨੂੰ ਦਿਖਾਉਣੇ ਆ ਚੱਲੀ ਜਾਂਦੀ ਮੋਟਰ। ਸਾਢੇ ਪੰਜ ਵਜੇ ਤੱਕ ਵੀ ਮਾਂ ਦੀ ਧੀ ਪਾਣੀ ਕੱਢੀ ਜਾਂਦੀ ਹੈ ਯਾਰ। ਸਾਢੇ ਪੰਜ ਕੀ, ਹਾਂ ਸਾਢੇ ਪੰਜ ਹੋ ਗਏ ਹਨਾ, ਤੇ ਹਜੇ ਵੀ ਪਾਣੀ ਚੱਲੀ ਜਾਂਦੇ। ਪਾਣੀ ਬਈ ਮਿੱਠਾ ਠੰਡਾ ਤੇ ਠਾਰ ਹਨਾ, ਇੱਕ ਨੰਬਰ ਪਾਣੀ ਹੈ ਯਾਰ ਜਮਾਂ। ਵਾਹਣ ਥੋੜ੍ਹੇ ਜਿਹੇ ਰਸੀਲੇ ਆ, ਰੇਤਾ ਦੀ ਚੱਸ ਹੈਗੀ ਆ ਵਾਹਣਾਂ 'ਚ, ਪਰ ਪਾਣੀ ਆਪਣੇ ਬਹੁਤ ਘੈਂਟ ਆ ਤੇ ਨਾਲੇ ਪਾਣੀ ਕੋਈ ਜ਼ਿਆਦਾ ਡੂੰਘਾ ਵੀ ਹੈ ਨਹੀਂ ਹਨਾ, ਠੀਕ ਹੈ। ਤੇ ਤੁਸੀਂ ਵੀ ਦੱਸੋ ਵੀ ਤੁਹਾਡਾ ਕਿਹੜਾ ਏਰੀਆ ਤੇ ਕਿੱਦਾਂ ਦਾ ਪਾਣੀ ਆ ਨਾ ਆਪਣੇ ਤੁਹਾਡੇ ਵਾਲੇ ਏਰੀਆ ਦੇ ਵਿੱਚ, ਤੇ ਕਿੰਨੇ ਕੁ ਡੂੰਘੇ ਬੋਰ ਬਾਰ ਲੱਗੇ ਹੋਏ ਆ। ਹੁਣ ਜਿੱਥੇ ਆ ਸੋਲਰ ਮੋਟਰਾਂ ਲੱਗੀਆਂ, ਇਹਦਾ ਹਿਸਾਬ ਤਾਂ ਸਿੱਧਾ ਜਿਹਾ ਹੀ ਹੈ ਵੀ ਪਾਣੀ ਤਾਂ ਬਾਹਲੇ ਡੂੰਘੇ ਹੈ ਨਹੀਂ, ਕਿਉਂਕਿ ਇਹ ਜ਼ਿਆਦਾ ਡੂੰਘਾ ਤੇ ਸੋਲਰ ਵਾਲੀਆਂ ਚੱਕਦੀਆਂ ਹੀ ਨਹੀਂ, ਇਹਨਾਂ ਨੇ ਚੱਕਣਾ ਹੀ ਉੱਤੋਂ ਉੱਤੋਂ ਹੁੰਦਾ ਪਾਣੀ। ਤੇ ਆ ਜਾਓ ਆਪਾਂ ਚੱਲਦੇ ਹਾਂ, ਠੰਡਾ ਪਾਣੀ ਹੈ, ਪਾਣੀ ਪੀ ਪੂ ਕੇ ਫੇਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਅੱਗੇ। ਤੇ ਹੋਰ ਦੱਸੋ ਕੋਈ ਨਵੀਂ ਤਾਜ਼ੀ, ਕਿਹੜੇ ਕਿਹੜੇ ਭਰਾ ਨੇ ਆਪਣਾ ਆਹ ਪੇਜ।
ਲੈ ਮਿੱਤਰੋ, ਘੈਂਟ ਪਾਣੀ ਆ ਠੰਡਾ ਹਨਾ, ਬਹੁਤ ਨਜ਼ਾਰਾ ਆਉਂਦਾ ਪਾਣੀ ਪੀਣ ਦਾ। ਲੈ ਵੀ ਜਿਹੜੇ ਜਿਹੜੇ ਭਰਾ ਆਪਣੇ ਨੂੰ ਹਜੇ ਤੱਕ ਆਪਣਾ YouTube channel subscribe ਨਹੀਂ ਕਰਿਆ, ਉਹ ਕਰ ਲਿਓ ਯਾਰ, ਤੇ ਸ਼ੇਅਰ ਵੀ ਕਰਿਓ। ਦੇਖਦੇ ਆ ਕਿਹੜੇ ਕਿਹੜੇ ਭਰਾ ਸ਼ੇਅਰ ਕਰਦੇ ਆ, ਤੇ ਕਮੈਂਟ ਜ਼ਰੂਰ ਕਰੋ ਬਾਈ ਕਮੈਂਟਾਂ ਦੇ ਨਾਲ, ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ ਯਾਰ ਹਨਾ। ਹੌਸਲਾ ਜਿਹਾ ਬਣ ਜਾਂਦਾ ਇਹਦੇ ਨਾਲ, ਪਤਾ ਲੱਗ ਜਾਂਦਾ ਕਿੰਨੇ ਕੁ ਭਰਾ ਜੁੜੇ ਆ। ਤੇ ਤੇ ਮੌਸਮ ਵੀ ਜ਼ਰੂਰ ਦੱਸੋ ਬਾਈ, ਤੁਹਾਡੇ ਏਰੀਏ ਦੇ ਵਿੱਚ ਮੌਸਮ ਕਿਵੇਂ ਦਾ ਹਨਾ। ਆਪੋ ਆਪਣੇ ਏਰੀਏ ਦੇ ਵਿੱਚ ਮੌਸਮ ਜ਼ਰੂਰ ਦਿਖਾਓ, ਮੈਸੇਜ ਕਰਕੇ ਦੱਸਿਓ ਵੀ ਤੁਹਾਡੇ ਮੌਸਮ ਕਿਵੇਂ ਦਾ ਹਨਾ। ਤੇ ਲੱਗਦਾ ਵੀ ਬਾਰਿਸ਼ ਬਾਈ ਹਜੇ ਹੋਰ ਆਉਣੀ ਹੈ, ਥੋੜ੍ਹੀ ਹੈ, ਤੇ ਜਿੰਨਾ ਕੁ ਮੀਂਹ ਸੀਗਾ ਉਨਾ ਕੁ ਵਾਹਣ ਪਾਣੀ ਪੀ ਪੂਗੇ, ਕਿਉਂਕਿ ਮੀਂਹ ਪਹਿਲਾਂ ਪਿਆ ਹਜੇ ਤੱਕ ਟੁੱਟ ਕੇ, ਤੇ ਕਾਫੀ ਟਾਈਮ ਬਾਅਦ ਬਾਰਿਸ਼ ਹੋਈ ਹੈ, ਤੇ ਬਾਹਲੇ ਟਾਈਮ ਬਾਅਦ ਮੀਂਹ ਆਇਆ ਹਨਾ। ਤੇ ਤਾਂ ਕਰਕੇ ਧਰਤੀ ਵੀ ਪਿਆਸੀ ਹੋ ਰਹੀ ਸੀ ਪਾਣੀ ਦੀ ਯਾਰ, ਤੇ ਇੱਕ ਵਾਰੀ ਖੁਸ਼ਕੀ ਕੱਢਤੀ ਹਨਾ। ਕੀ ਲੈ ਕੇ ਆਇਆ ਬੱਬੂ? ਕਿ ਫੋਨ ਚਾਰਜ ਤੇ ਲਾਇਆ ਸੀ? ਹਾਂ ਓਏ,
ਉਹ ਕਰਨਾ ਸੀ ਗਰੁੱਪ ਜਾ ਪਵਾ ਸੀਗਾ ਜਵਾਕਾਂ ਨੂੰ।
ਕੀ ਪਵਾਇਆ ਸੀ?
ਗਰੁੱਪ ਜਾਂ ਸਕੂਲ ਦਾ ਭਰਿਆ ਸੀਗਾ ਇਹਨਾਂ ਨੇ।
ਇਹਨਾਂ ਦੇ ਜਵਾਕ ਵੀ ਉੱਥੇ ਜਾਂਦੇ ਆ? ਹਾਂ,
ਹਾਂ, ਕਿੱਥੇ ਜਾਊਗਾ ਤੂੰ? ਆਹ ਮੈਂ ਤੇ ਦੇਖ ਲੈ
ਕੀ
ਤੇਰਾ ਜਿਹੜਾ ਚਲਾਈ ਜਾਂਦਾ।
ਕੀ ਇੱਥੇ ਆਊਗਾ ਗਰੁੱਪ?
ਹਾਂ, ਤੇਰਾ ਹੈ ਇੱਥੇ ਜਿਵੇਂ ਹੁਣ ਇੱਥੇ ਵੀ ਆਊਗਾ ਇੱਥੇ।
ਹਾਂ ਲੈ ਦੇਖ ਲੈਨੇ ਆਪਾਂ, ਦਿਖਾਈ। YouTube ਹੈਗਾ ਇਹ 'ਚ? ਕਿੱਥੇ ਪਿਆ? ਕੱਢੀ ਦਿਖਾਈ ਲੈਨੇ ਆਪਾਂ, ਚੈੱਕ ਕਰ ਹੀ ਲੈਨੇ ਆ।
ਕੀ ਕਰਨਾ?
ਮੈਨੂੰ ਦੇ ਦੋ।
ਖੜ ਜਾ, ਨੈਟ ਹੈ ਨਹੀਂ।
ਕਿਉਂ ਨੈਟ ਕਿੱਧਰ ਗਿਆ ਦਾ?
ਨੈਟ ਰਾਤ ਹੀ ਬੰਦ ਸੀ। ਤੜਕੇ ਸੁਨੇਹਾ ਚਾਰ ਵਜੇ ਦਾ ਚੱਕਰ ਸੀਗਾ।
ਅੱਛਾ ਯਾਰ,
ਚੱਲ ਫੇਰ ਦੇਖ ਲਿਆ ਕਰਾਂਗੇ, ਕੋਈ ਨਹੀਂ, ਆਹੀ ਕਰੂਗਾ।
ਇੱਥੇ ਆਇਆ ਨਹੀਂ ਹੁਣ, ਡਾਊਨ ਆ ਨੈਟ। ਅੱਛਾ ਯਾਰ, ਤੇ ਆ ਜਾਓ ਮਿੱਤਰੋ, ਕਿਹੜੇ ਕਿਹੜੇ ਭਰਾ ਆਉਂਦੇ ਹੋਰ, ਕਰ ਦਿਓ ਸ਼ੇਅਰ ਫਿਰ ਹਨਾ ਵੱਧ ਤੋਂ ਵੱਧ। ਆਹ ਦੇਖ ਲੀਕ ਹੋਈ ਜਾਂਦਾ ਚ ਪਾਣੀ ਥੋੜਾ ਥੋੜਾ।
ਫਿਰ ਚੱਲਣਾ ਹੋਇਆ।
ਹੁਣ ਉਹ ਚ ਰਹਿ ਹੋਰ ਲਾਉਣ ਵਾਲੇ ਰਹੇ ਨਹੀਂ ਡੱਕੇ।
ਇੱਕ ਥਾਂ ਹੀ ਬੜਾ ਹੋਇਆ, ਪਾਣੀ ਹੈ ਨਹੀਂ ਗਾ, ਫਿਰ ਉਹੀ ਪੱਟ ਪੱਟ ਲੈਣਾ ਫਿਰ ਜਾ ਕੇ।
ਕਿੱਧਰ
ਜਾਂ ਤਾਂ ਪਰਚੀ ਤਾਂ ਵੱਢਣੀ ਉੱਥੇ ਕੰਡੇ ਕੋਲ ਥਾਂ ਲਗਾ ਲਾ।
ਕਿੱਥੋਂ ਪੁੱਛ ਲਾ ਮਨਦੀਪ ਨੂੰ ਫਿਰ। ਚੱਪਲਾਂ ਕਿੱਥੇ ਤੇਰੀਆਂ? ਮੇਰੇ ਤਾਂ ਉੱਥੇ ਹੀ ਲਾਤੀਆਂ, ਮੈਂ ਤਾਂ ਚੱਪਲਾਂ ਤੇ ਲਾਇਆ ਫਿਰ, ਚੱਕ ਲਿਆ ਚੱਪਲ।
ਲੈ ਮਿੱਤਰੋ, ਹੋਰ ਦੱਸੋ ਕੀ ਹਾਲ ਚਾਲ ਹੈ? ਲੱਗੀਆਂ ਪਈਆਂ ਰੌਣਕਾਂ ਤੇ ਲਾਵਾਂਗੇ ਰੌਣਕ ਆਪਾਂ ਹਜੇ ਹੋਰ। ਤੇ ਇੱਧਰੋਂ ਉੱਧਰ ਤੇ ਉੱਧਰੋਂ ਇੱਧਰ ਐਂ ਚੱਲੀ ਜਾਂਦਾ ਕੰਮ। ਬਾਕੀ ਤੁਸੀਂ ਦੱਸੋ ਤੁਹਾਡੇ ਏਰੀਏ ਦੇ ਵਿੱਚ ਕੀ ਹਾਲ ਹੈ? ਲੈ ਵੀ ਬਿਆਲੀ ਬੰਦੇ ਹੋ ਗਏ ਯਾਰ ਹਨਾ, ਕਰ ਦਿਓ ਫਿਰ ਸੌ ਯਾਰ, ਪਹਿਲੀ ਵਾਰ ਹੋਏ ਆ ਆਪਾਂ ਲਾਈਵ, ਹੋਣਾ ਚਾਹੀਦਾ ਸੌ ਬੰਦਾ ਹਨਾ। ਦੇਖਦੇ ਆਂ ਵੀ ਕਿੰਨੇ ਕਰਦੇ ਆ। ਇੱਕੀ ਘੱਟ ਦੇ ਵੱਧ ਇੱਕੇ ਦਮ ਆ, ਛਾਲ ਮਾਰਦੇ ਆ, ਛਾਲ ਮਾਰ ਕੇ ਜਾਂਦੇ ਆ, ਛਾਲ ਮਾਰ ਕੇ ਭੱਜ ਜਾਂਦੇ ਆ ਹਨਾ। ਹੋਰ ਸੁਣਾਓ ਕੀ ਹਾਲ ਚਾਲ ਹੈ? ਆ ਜਾਓ ਫਿਰ ਕਮੈਂਟਾਂ ਕਮੂੰਟਾਂ ਨਵੀਆਂ ਤਾਜ਼ੀਆਂ ਕੋਈ ਗੱਲਾਂ ਬਾਤਾਂ ਬਣਾ ਲਈਏ ਹਨਾ। ਤੇ ਮੂੰਗੀ ਵੱਢ ਲਈ ਤੇ ਮੂੰਗੀ ਦਾ ਲਾਸਟ ਗੇੜਾ ਰਹਿ ਗਿਆ। ਜਿਹੜੇ ਜਿਹੜੇ ਮੱਕੀ ਵੱਢੀ ਜਾਂਦੇ ਜਾਂ ਮੱਕੀ ਦਾ ਉਹ ਆ ਨਾ, ਉਹਨਾਂ ਦੀਆਂ ਵੀਡੀਓ ਤੁਸੀਂ ਦੇਖੀਆਂ ਹੋਣਗੀਆਂ। ਕੀ ਕਹਿੰਦਾ ਕਰਨੈਲ ਓਏ ਆਪਾਂ ਜਿੱਤ ਗਏ, ਤੇ ਲੱਗਦਾ ਬਾਈ ਹੋਰੇ ਮੂੰਗੀ ਵਾਲੇ ਵੀ ਬੰਦੇ ਜਿੱਤ ਗਏ ਯਾਰ ਹਨਾ। ਵੱਢ ਹੀ ਲਈ ਮੂੰਗੀ ਇਹਨਾਂ ਨੇ। ਅੱਜ ਲਾਸਟ ਗੇੜਾ ਰਹਿ ਗਿਆ ਇੱਕ ਤੇ ਆਉਣ ਜਾਣ ਦਾ ਨਾ। ਤੇ ਹੋਰ ਦੱਸੋ ਕੀ ਹਾਲ ਚਾਲ ਹੈ? ਦੇਖ ਕੇ ਆਈਏ ਆਪਾਂ ਮੂੰਗੀ ਦੇ ਹਾਲਾਤ ਕਿੱਦਾਂ ਦੀ ਹੈ, ਦਿਖਾਉਣੇ ਆ ਤੁਹਾਨੂੰ ਨਜ਼ਾਰਾ। ਕੀ ਹਾਲ ਚਾਲ ਹੈ ਨਾ। ਇੱਥੋਂ ਹੀ ਟੱਪ ਕੇ ਗਈ ਮਸ਼ੀਨ, ਫਿਰ ਡਾਹਣੀਆਂ ਡੂਣੀਆਂ ਵੱਢ ਕੇ ਟਪਾਈ ਹੈ ਨਾ। ਪੂਰੀ ਸੂਰੀ ਪਹੀ ਸੀਗੀ ਜਿਹੜੀ ਉੱਥੋਂ ਦੀ ਗਈ ਹੈ।